What is your name?
Bhalinder Singh.
Balinder Singh. The fight is about whether he, as a Sikh, is going to be allowed to wear his turban in India. Or he as a Sikh is going to be allowed to wear a kada in India. Or he as a Sikh is going to be able to go to a Gurdwara. That's what the fight is about.
ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। Rahul ਗਾਂਧੀ ਵਿਦੇਸ਼ ਦੌਰੇ ਤੇ ਨੇ ਤੇ ਇਸੇ ਦੌਰਾਨ ਉਹ ਵੱਖ-ਵੱਖ ਥਾਵਾਂ ਦੇ ਉੱਤੇ ਸੰਬੋਧਨ ਵੀ ਕਰ ਰਹੇ ਨੇ। ਸਿੱਖਾਂ ਬਾਰੇ ਬਿਆਨ ਦੇ ਕੇ ਰਾਹੁਲ ਗਾਂਧੀ ਨੇ ਨਵੀਂ ਚਰਚਾ ਛੇੜ ਦਿੱਤੀ ਹੈ। ਉਹਨਾਂ ਨੇ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ ਨੇ ਤੇ ਨਿਸ਼ਾਨਾ ਉਹਨਾਂ ਨੇ ਭਾਜਪਾ ਦੇ ਉੱਤੇ ਸਾਧਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਕੀ ਭਾਰਤ ਦੇ ਵਿੱਚ ਸਿੱਖਾਂ ਨੂੰ ਦਸਤਾਰ ਸਜਾਉਣ ਦੀ ਇਜਾਜ਼ਤ ਹੈ, ਕੀ ਕੜਾ ਪਹਿਨਣ ਦੀ ਇਜਾਜ਼ਤ ਹੈ, ਕੀ ਆਉਣ ਵਾਲੇ ਸਮੇਂ ਦੇ ਵਿੱਚ ਸਿੱਖ ਗੁਰਦੁਆਰੇ ਜਾ ਸਕਣਗੇ? ਅਜਿਹੇ ਸਵਾਲ ਖੜੇ ਕਰਕੇ ਉਹਨਾਂ ਨੇ ਕਈ ਤਰ੍ਹਾਂ ਦੇ ਨਿਸ਼ਾਨੇ ਭਾਜਪਾ ਦੇ ਉੱਤੇ ਸਾਧ ਦਿੱਤੇ ਨੇ ਤੇ ਇਸ ਨੂੰ ਲੈ ਕੇ ਭਾਜਪਾ ਆਗੂ Harjit Grewal ਨੇ ਆਪਣਾ ਪ੍ਰਤੀਕਰਮ ਦਿੰਦਿਆਂ ਨਿਸ਼ਾਨੇ ਤੇ ਲਿਆ Rahul ਗਾਂਧੀ ਨੂੰ।
ਗਰੇਵਾਲ ਸਾਹਿਬ, ਜਿਸ ਤਰ੍ਹਾਂ ਨਾਲ ਵਿਦੇਸ਼ ਜਾ ਕੇ ਰਾਹੁਲ ਗਾਂਧੀ ਵੱਲੋਂ ਇਹ ਬਿਆਨ ਦਿੱਤਾ ਗਿਆ ਹੈ ਸਿੱਖਾਂ ਬਾਰੇ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਅੱਛਾ, ਮੰਦਭਾਗੀ ਗੱਲ ਹੈ ਜੀ।
ਜੀ
ਇਹ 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 ਰਾਹੁਲ ਗਾਂਧੀ ਤੇ ਇਹਦੇ ਖਾਨਦਾਨ ਨੇ ਔਰ ਇਹਦੀ ਪਾਰਟੀ ਨੇ ਜਿਹੜਾ ਪਹਿਲਾਂ ਵੀ ਕੋਸ਼ਿਸ਼ ਕੀਤੀ ਸਿੱਖਾਂ ਦੀ ਨਸਲਕੁਸ਼ੀ ਕਰਵਾ ਕੇ ਚੁਰਾਸੀ ਚ, ਔਰ ਇਹਦੇ ਪਿਤਾ ਜੀ ਨੇ ਕਿਹਾ ਸੀ ਨਾ, ਜਦੋਂ ਭਾਰੀ ਦਰਖਤ ਹਿਲਦਾ ਤਾਂ ਗਿਰਦਾ ਤਾਂ ਜ਼ਮੀਨ ਹਿਲਦੀ ਹੈ, ਧਰਤੀ ਹਿਲਦੀ ਹੈ।
ਜੀ
ਉਸ ਤੋਂ ਬਾਅਦ ਕਤਲੇਆਮ ਸ਼ੁਰੂ ਹੋ ਗਿਆ ਔਰ ਇਹਨਾਂ ਦੇ ਜਿਹੜੇ ਬੰਦੇ ਇਨਵੋਲਵ ਸੀ ਉਹਦੇ 'ਚ, ਲੀਡਰ ਇਨਵੋਲਵ ਸੀ, ਉਹਨਾਂ ਨੂੰ ਇਹਨਾਂ ਨੇ ਐਮਪੀ ਵੀ ਬਣਾਇਆ, ਮਿਨਿਸਟਰ ਵੀ ਬਣਾਇਆ, ਚੀਫ ਮਿਨਿਸਟਰ ਵੀ ਬਣਾਇਆ, ਕਮਲਨਾਥ ਨੂੰ ਬਣਾਇਆ ਹੀ ਨਾ।
ਜੀ ਹੂੰ
ਤੇ ਉਹਨਾਂ ਦੇ ਨਾਮ ਅੱਜ ਵੀ ਉਹ ਸ਼ੱਕ ਦੇ ਘੇਰੇ 'ਚ ਨੇ। ਔਰ ਆ ਕੇ ਇੱਥੇ ਸਿੱਖ ਪ੍ਰਧਾਨ ਮੰਤਰੀ ਰਿਹਾ, ਸਿੱਖ ਰਾਸ਼ਟਰਪਤੀ ਰਿਹਾ, ਕਿਸੇ ਨੇ ਉਹ ਨਸਲਕੁਸ਼ੀ ਦੀ ਸਜ਼ਾ ਨਹੀਂ ਦਿੱਤੀ, ਤਾਂ ਸਜ਼ਾ ਆ ਕੇ ਦੇ ਰਹੇ ਨਰਿੰਦਰ ਮੋਦੀ ਦੇ ਰਹੇ, ਬੀਜੇਪੀ ਦੇ ਰਹੀ ਹੈ।
ਜੀ
ਕੀ ਉਹ ਸਿੱਖ ਵਿਰੋਧੀ ਗੱਲ ਹੈ?
ਜੀ
ਔਰ ਸਿੱਖਾਂ ਦਾ ਮਾਨ ਤੇ ਸਨਮਾਨ ਜਿਹੜਾ ਇਹਨਾਂ ਨੇ ਖਤਮ ਕਰਤਾ ਸੀ, ਉਹਨਾਂ ਨੂੰ ਦੇਸ਼ ਦੀ ਮੁੱਖ ਧਾਰਾ ਤੋਂ ਅਲੱਗ ਥਲੱਗ ਕਰਨ ਦੀ ਸਾਜ਼ਿਸ਼ ਰਚੀ ਸੀ, ਉਹਦੇ 'ਚ ਕੀ ਹੋਇਆ? ਉਹਦੇ 'ਚ ਅਟਲ ਜੀ ਔਰ ਬਾਦਲ ਸਾਹਿਬ ਦੀ ਜੋੜੀ ਆਈ, ਉਹਨਾਂ ਨੇ ਆ ਕੇ ਉਹ ਮਾਨ ਸਨਮਾਨ ਦੁਬਾਰਾ ਬਹਾਲ ਕੀਤਾ। ਔਰ ਨਹੀਂ ਤਾਂ ਜੋ ਸਿੱਖਾਂ ਨਾਲ ਅਫਗਾਨਿਸਤਾਨ 'ਚ ਹੋ ਰਿਹਾ, ਜੋ ਪਾਕਿਸਤਾਨ 'ਚ ਹੋ ਰਿਹਾ, ਤਾਂ ਬਹੂ ਬੇਟੀਆਂ ਖੋਹ ਲੈਂਦੇ ਨੇ ਔਰ ਉਹਨਾਂ ਨੂੰ ਇਸਲਾਮ ਕਬੂਲ ਕਰਵਾ ਲੈਂਦੇ ਨੇ ਔਰ ਉਹਨਾਂ ਨਾਲ ਨਿਕਾਹ ਕਰਵਾ ਲੈਂਦੇ ਨੇ। ਇਹ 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 ਉਹ ਇਹ ਉਹਨਾਂ ਦੇਸ਼ਾਂ ਦੀ ਗੱਲ ਕਰਦੇ ਆ। ਇਹ ਤਾਂ ਹਿੰਦੁਸਤਾਨ ਦੇ ਅੰਦਰ ਅਗਰ ਅਫਗਾਨਿਸਤਾਨ 'ਚ ਗੁਰੂ ਸਾਹਿਬ ਦੀਆਂ ਬੀੜਾਂ ਜੋ ਨੇ ਉਹ ਉੱਥੇ ਉੱਥੇ ਮਿਲੀਆਂ ਹਸਤ ਲਿਖਤ, ਤੇ ਉਹਨਾਂ ਨੂੰ ਸਤਿਕਾਰ ਸਹਿਤ ਲਿਆ ਕੇ ਸ਼੍ਰੋਮਣੀ ਕਮੇਟੀ ਦੇ ਹਵਾਲੇ ਕੀਤਾ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹਵਾਲੇ ਕੀਤਾ, ਸਾਡੇ ਮਿਨਿਸਟਰਾਂ ਨੇ ਕੀਤਾ ਔਰ ਬੜੇ ਸਤਿਕਾਰ ਨਾਲ ਲੈ ਕੇ ਗਏ ਨੇ।
ਜੀ ਜੀ ਜੀ।
ਇਹ ਜਿਹੜੀਆਂ ਚੀਜ਼ਾਂ ਕਰ ਰਹੇ ਆ ਰਾਹੁਲ ਗਾਂਧੀ, ਕਿ ਇਹ ਇਹ ਉਸ ਵੇਲੇ ਜਿਹੜੇ ਹਮਲੇ ਹੋਏ ਸਿੱਖਾਂ ਤੇ ਜਾਂ ਅਕਾਲ ਤਖਤ ਸਾਹਿਬ ਤੇ ਹਮਲਾ ਹੋਇਆ, ਢਹਿ ਢੇਰੀ ਕਰਤਾ, ਔਰ ਦਰਬਾਰ ਸਾਹਿਬ ਤੇ ਹਮਲਾ ਹੋਇਆ ਸ੍ਰੀ ਅੰਮ੍ਰਿਤਸਰ ਸਾਹਿਬ, ਉਹ ਬੀਜੇਪੀ ਨੇ ਕਰਵਾਈ ਸੀ ਉਦੋਂ, ਉਹ ਫੌਜ ਬੀਜੇਪੀ ਨੇ ਭੇਜੀ ਸੀ। ਜਿਹੜੀਆਂ ਇਹ ਗੱਲਾਂ ਕਰਦੇ ਨੇ, ਇਹ ਗੱਲਾਂ ਇਹਨਾਂ ਨੂੰ ਸੋਚ ਕੇ ਕਰਨੀਆਂ ਚਾਹੀਦੀਆਂ ਨੇ। ਔਰ ਇਹ ਇਹ ਦੇਸ਼ ਤੋੜਨ ਦੀ ਇੱਕ ਸਾਜ਼ਿਸ਼ ਰਚ ਰਹੇ ਨੇ, ਉਹਦਾ ਹਿੱਸਾ ਬਣ ਰਹੇ ਨੇ, ਇਹ ਨਹੀਂ ਬਣਨਾ ਚਾਹੀਦਾ ਇਹਨਾਂ ਨੂੰ। ਹੱਥ ਜੋੜ ਕੇ ਪ੍ਰਾਰਥਨਾ। ਔਰ ਜਦੋਂ ਅਟਲ ਜੀ ਗਏ ਹੈ ਨਰਸਿਮਹਾ ਰਾਓ ਦੀ ਸਰਕਾਰ ਦੇ ਟਾਈਮ, ਵਿਰੋਧੀ ਧਿਰ ਦੇ ਨੇਤਾ ਉਹਨਾਂ ਨੇ ਉਹਨਾਂ ਨੇ ਦੇਸ਼ ਦਾ ਸਤਿਕਾਰ ਸਨਮਾਨ ਸਭ ਬਹਾਲ ਕੀਤਾ, ਉੱਥੇ ਅੜ ਕੇ ਖੜੇ। ਔਰ ਨਰਸਿਮਹਾ ਰਾਓ ਜੀ ਉਸ ਵੇਲੇ ਦੇ ਪ੍ਰਧਾਨ ਮੰਤਰੀ ਸੀ, ਉਹਨਾਂ ਨੇ ਵੀ ਪ੍ਰਸ਼ੰਸਾ ਕੀਤੀ ਕਿ ਅਟਲ ਜੀ ਨੇ ਬਹੁਤ ਅੱਛਾ ਰੋਲ ਨਿਭਾਇਆ ਹੈ। ਇਹ ਇਹ ਮਤਲਬ ਦੇ ਲਈ ਇੱਕ ਜਿਹੜਾ ਇਸ ਤਰ੍ਹਾਂ ਦਾ ਦਿੱਖ ਹੋਣੀ ਚਾਹੀਦੀ ਹੈ ਡੈਮੋਕ੍ਰੇਸੀ ਦੀ, ਉਹ ਡੈਮੋਕ੍ਰੇਸੀ ਵੀ ਸਟਰੈਂਥਨ ਹੁੰਦੀ ਹੈ ਔਰ ਉਹਦੀ ਦੇਸ਼ ਦੇ ਅੰਦਰ ਸਹੀ ਲੋਕਤੰਤਰ ਹੈ, ਉਹਦੀ ਬਹਾਲੀ ਹੈ, ਉਹਦਾ ਵੀ ਸਤਿਕਾਰ ਤੇ ਸਨਮਾਨ ਵੱਧਦਾ ਦੇਸ਼ ਦਾ ਦੁਨੀਆ 'ਚ। ਤੇ ਇਹ ਸਤਿਕਾਰ ਸਨਮਾਨ ਘੱਟ ਕਰਨ 'ਚ ਲੱਗੇ ਹੋਏ ਨੇ, ਸਿੱਖਾਂ ਨੂੰ ਦੇਸ਼ ਦੀ ਮੁੱਖ ਧਾਰਾ ਤੋਂ, ਮੇਨ ਸਟ੍ਰੀਮ ਤੋਂ ਅਲੱਗ ਥਲੱਗ ਕਰਨ ਲੱਗੇ ਹੋਏ ਨੇ। ਇਹ ਇਹਨਾਂ ਨੂੰ ਨਹੀਂ ਕਰਨਾ ਚਾਹੀਦਾ।
ਅੱਛਾ ਗਰੇਵਾਲ ਸਾਹਿਬ, ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜਾ ਇਹ ਬਿਆਨ ਇੱਥੇ ਦੇਣ ਦੀ ਬਜਾਏ ਵਿਦੇਸ਼ ਦੇ ਵਿੱਚ ਜਾ ਕੇ ਹੀ ਕਿਉਂ ਦਿੱਤਾ ਗਿਆ?
ਇਹ ਜਿਹੜੇ ਇਹਨਾਂ ਦੇ ਆਕਾ ਨੇ ਇਹ ਚਾਈਨਾ ਤੇ ਪਾਕਿਸਤਾਨ, ਇਹ ਉਹਨਾਂ ਤੋਂ ਸੱਤਾ ਚਾਉਣ ਲਈ ਮਦਦ ਲੈ ਰਹੇ ਆ। ਅਮਰੀਕਨ ਵੀ ਇਹਨਾਂ ਦੀ ਮਦਦ ਕਰ ਰਹੇ ਆ, ਬਾਕੀ ਵੀ ਕਰ ਰਹੇ ਆ। ਔਰ ਉਹ ਮੋਦੀ ਜੀ ਕੋਲੋਂ ਇਸ ਵੇਲੇ ਘਬਰਾਉਣ ਲੱਗ ਗਏ ਨੇ ਦੇਸ਼, ਕਿਉਂਕਿ ਇਹਨਾਂ ਦਾ ਇੱਕ ਚਿਹਰਾ ਬਹੁਤ ਬੜਾ ਹੋ ਗਿਆ। ਅੱਜ ਲੋਕ ਸ਼ਾਂਤੀ ਦੇ ਲਈ ਅਗਰ ਦੇਖਦੇ ਆ ਤਾਂ ਹਿੰਦੁਸਤਾਨ ਨੂੰ ਦੇਖਦੇ ਆ, ਇਸ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਦੇਖਦੇ ਆ। ਤੇ ਇਹ ਇਹ ਇਹਨਾਂ ਨੂੰ ਅੱਛਾ ਨਹੀਂ ਲੱਗਦਾ। ਇਹ ਭਾਜਪਾ ਨਰਿੰਦਰ ਮੋਦੀ ਜੀ ਦਾ ਵਿਰੋਧ ਕਰਦੇ ਕਰਦੇ ਇਹ ਦੇਸ਼ ਦਾ ਹੀ ਵਿਰੋਧ ਕਰਨ ਲੱਗ ਜਾਂਦੇ ਆ। ਤੇ ਇਹ ਪ੍ਰਮਾਤਮਾ ਇਹਨਾਂ ਨੂੰ ਸਦਬੁੱਧੀ ਦੇਵੇ, ਇਹੀ ਕਹਿ ਸਕਦੇ ਹਾਂ ਨਾ।
ਜੀ, ਮਿਹਰਬਾਨੀ ਗਰੇਵਾਲ ਸਾਹਿਬ।
ਜ਼ਿਕਰਯੋਗ ਹੈ ਕਿ Rahul Gandhi America ਦੇ ਦੌਰੇ ਤੇ ਨੇ ਤੇ ਵੱਖ-ਵੱਖ ਥਾਵਾਂ ਦੇ ਉੱਤੇ ਉਹ ਸੰਬੋਧਨ ਵੀ ਕਰ ਰਹੇ ਨੇ, ਤੇ ਹੁਣ ਉਹਨਾਂ ਦੇ ਵਿਦੇਸ਼ 'ਚ ਸਿੱਖਾਂ ਬਾਰੇ ਦਿੱਤੇ ਬਿਆਨ ਤੋਂ ਬਾਅਦ ਦੇਸ਼ ਦੇ ਵਿੱਚ ਸਿਆਸਤ ਪੂਰੀ ਤਰ੍ਹਾਂ ਗਰਮਾ ਗਈ ਹੈ। ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਮਾਮਲਾ ਕੀ ਮੋੜ ਲੈਂਦਾ ਹੈ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।